ਜਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੌਰ ਸਾਹਿਬ ਦੀ ਜੰਗ ਤੇ ਚਮਕੌਰ ਸਾਹਿਬ ਦੇ ਸ਼ਹੀਦਾਂ ਦੀ ਬਾਬਤ ਅੱਲ੍ਹਾ ਯਾਰ ਖਾਂ ਜੋਗੀ ਰਚਦਾ, ਕਹਿੰਦਾ, ਜਿਸ ਦਮ ਹੋਏ ਚਮਕੌਰ ਮੇਂ ਸਿੰਘੋਂ ਕੇ ਉਤਾਰੇ। ਕਹਿੰਦਾ ਜਿਸ ਵੇਲੇ ਚਮਕੌਰ ਸਾਹਿਬ ਦੇ ਵਿੱਚ ਸਿੰਘਾਂ ਦੇ ਉਤਾਰੇ ਹੋਏ, ਝੁਲਾਏ ਹੋਏ ਤੇ ਸ਼ੇਰ ਸਭ ਗਹਿਜ ਕੇ ਮਾਰੇ। ਕਹਿੰਦਾ ਜਿਤਨੇ ਵੀ ਸ਼ੇਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਫੌਜਾਂ ਸਨ, ਸਾਰੇ ਹੀ ਗੁੱਸੇ ਦੇ ਮਾਰੇ ਗੁੱਸੇ ਦੇ ਵਿੱਚ ਆ ਕਰਕੇ ਫਿਰ ਰਹੇ ਸਨ। ਆਂਖੋਂ ਸੇ ਨਿਕਲਤੇ ਥੇ ਸ਼ੇਰੋਂ ਕੇ ਸ਼ਰਾਰੇ। ਕਹਿੰਦੇ ਐਸੇ ਯੋਧੇ, ਐਸੇ ਮਹਾਬਲੀ ਸਤਿਗੁਰੂ ਦੇ ਸੂਰਮੇ, ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚੋਂ ਅੱਗ ਦੇ ਲਾਂਬੂ ਨਿਕਲਦੇ ਸਨ। ਸਤਿਗੁਰੂ ਕੇ ਸਿਵਾ ਔਰ ਗਜ਼ਬਨਾਕ ਥੇ ਸਾਰੇ। ਕਹਿੰਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਸਿਵਾ, ਜਿਹੜੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੀ ਸ਼ਾਂਤ ਸਨ, ਬਾਕੀ ਸਾਰੇ ਹੀ ਮੰਨ ਲਓ ਕਿ ਅੱਗ ਹੀ ਭੜਕ ਰਹੀ ਹੋਵੇ, ਅੱਗ ਹੀ ਮਚ ਰਹੀ ਹੋਵੇ ਅੰਦਰ। ਇਸ ਪ੍ਰਕਾਰ ਗੁੱਸੇ ਸੇ ਨਜ਼ਰ ਜਾਤੀ ਥੀ ਅਫਵਾਜ ਉਦੂ ਪਰ। ਕਹਿੰਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਯੋਧਿਆਂ ਦੀ ਗੁੱਸੇ ਦੇ ਨਾਲ ਨਿਗਾਹ ਕਿੱਧਰ ਜਾਂਦੀ ਸੀ? ਦੁਸ਼ਮਣਾਂ ਦੇ ਸਿਰਾਂ ਦੇ ਉੱਪਰ। ਤੇ ਜਾਂ ਫਿਰ ਕਿੱਥੇ ਜਾਂਦੀ ਸੀ? ਤੇਗੋਂ ਸੇ ਨਿਗਾਹ ਪੜਤੀ ਥੀ ਦੁਸ਼ਮਣ ਕੇ ਗਲੋਂ ਪਰ। ਕਹਿੰਦੇ ਜਾਂ ਫਿਰ ਤੇਗਾਂ ਤੇ ਨਿਗਾਹ ਜਾਂਦੀ ਸੀ ਸਤਿਗੁਰ ਦੇ ਸੂਰਮਿਆਂ ਦੀ, ਤੇ ਜਾਂ ਫਿਰ ਦੁਸ਼ਮਣਾਂ ਦੇ ਗਲਾਂ ਦੇ ਉੱਪਰ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਇਤਨੇ ਤਾਕਤਵਰ, ਇਤਨੇ ਬਲੀ ਸੂਰਮੇ ਹਨ, ਜਿਨ੍ਹਾਂ ਦੇ ਬਾਬਤ, ਜਿਨ੍ਹਾਂ ਦਾ ਇਤਿਹਾਸ ਸਿੱਖਾਂ ਨੇ ਹੀ ਨਹੀਂ, ਮੁਸਲਮਾਨਾਂ ਨੇ ਵੀ ਮੰਨਿਆ ਹੈ ਕਿ ਕਿਤਨਾ ਤਕੜਾ ਸਤਿਗੁਰੂ ਜੀ ਦਾ ਵਿਰਾਸਤ ਹੈ, ਕਿਤਨਾ ਤਕੜਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਇਤਿਹਾਸ ਹੈ, ਸਤਿਗੁਰੂ ਜੀਆਂ ਦੇ ਸਿੱਖਾਂ ਦਾ ਇਤਿਹਾਸ ਹੈ। ਜੋ ਅਗਲੇ ਜਿਹੜੇ ਸ਼ੇਰ ਹਨ ਅੱਲ੍ਹਾ ਯਾਰ ਖਾਂ ਜੋਗੀ ਦੇ, ਉਹ ਆਪਾਂ ਕੱਲ੍ਹ ਨੂੰ ਆਪ ਸਭ ਸੰਗਤਾਂ ਦੇ ਨਾਲ ਸਾਂਝੇ ਕਰਾਂਗੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਰਪਾ ਕਰਨ, ਪਾਤਸ਼ਾਹ ਕਿਰਪਾ ਕਰਨ, ਆਪਣਾ ਹਰ ਜਸ, ਆਪਣਾ ਸਿੱਖਾਂ ਦਾ ਜਸ ਆਪ ਹੀ ਕਰਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।